ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਜੱਬਲਪੁਰ ਦੀ ਧਰਤੀ ਉੱਤੇ ਪਹੁੰਚੇ। ਗੁਰੂ ਜੀ ਦੇ ਨਾਲ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਵੀ ਸਨ। ਜੰਗਲ ਵਿੱਚ ਚਲਦਿਆਂ ਚਲਦਿਆਂ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੈਨੂੰ ਬਹੁਤ ਭੁੱਖ ਲੱਗ ਗਈ ਹੈ, ਮੇਰੇ ਕੋਲੋਂ ਭੁੱਖ ਸਹਿਣ ਨਹੀਂ ਹੋ ਰਹੀ, ਕਿਰਪਾ ਕਰਕੇ ਮੇਰੇ ਲਈ ਕੁਝ ਖਾਣ ਦਾ ਇੰਤਜ਼ਾਮ ਕਰ ਦੇਵੋ। ਗੁਰੂ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਭਾਈ ਮਰਦਾਨੇ, ਆਓ ਜਿਹੜਾ ਸਾਹਮਣੇ ਰੀਠਿਆਂ ਦਾ ਦਰਖਤ ਦਿਖਾਈ ਦੇ ਰਿਹਾ ਹੈ, ਉਸ ਉੱਤੋਂ ਰੀਠੇ ਤੋੜ ਕੇ ਖਾ ਲੈ। ਤਾਂ ਗੁਰੂ ਜੀ ਦੀ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਹੈਰਾਨ ਹੋ ਗਏ ਤੇ ਗੁਰੂ ਜੀ ਦੀ ਇਸ ਗੱਲ ਉੱਤੇ ਗੁਰੂ ਜੀ ਨੂੰ ਭਾਈ ਮਰਦਾਨਾ ਕਹਿਣ ਲੱਗਾ ਕਿ ਗੁਰੂ ਜੀ, ਰੀਠਿਆਂ ਦਾ ਸਵਾਦ ਤਾਂ ਕੌੜਾ ਹੁੰਦਾ ਹੈ, ਤਾਂ ਫਿਰ ਮੈਂ ਇਹ ਕੌੜੇ ਰੀਠੇ ਕਿਵੇਂ ਖਾ ਸਕਦਾ ਹਾਂ? ਤਾਂ ਗੁਰੂ ਜੀ ਨੇ ਮੁਸਕਰਾਉਂਦੇ ਹੋਏ ਭਾਈ ਮਰਦਾਨੇ ਨੂੰ ਕਿਹਾ ਕਿ ਭਾਈ ਮਰਦਾਨੇ, ਤੂੰ ਇੱਕ ਵਾਰੀ ਇਹਨਾਂ ਰੀਠਿਆਂ ਨੂੰ ਖਾ ਕੇ ਤਾਂ ਦੇਖ, ਤੈਨੂੰ ਉਸ ਤੋਂ ਬਾਅਦ ਇਹਨਾਂ ਦਾ ਸਵਾਦ ਪਤਾ ਲੱਗ ਜਾਵੇਗਾ। ਤਾਂ ਭਾਈ ਮਰਦਾਨਾ ਜੀ ਨੇ ਜਦੋਂ ਗੁਰੂ ਜੀ ਦੀ ਆਗਿਆ ਦਾ ਪਾਲਣ ਕਰਦੇ ਹੋਏ ਰੀਠੇ ਨੂੰ ਤੋੜ ਕੇ ਆਪਣੇ ਮੂੰਹ ਵਿੱਚ ਪਾਇਆ, ਤਾਂ ਉਹਨਾਂ ਨੂੰ ਰੀਠੇ ਵਿੱਚੋਂ ਅੰਮ੍ਰਿਤ ਦਾ ਸਵਾਦ ਆ ਰਿਹਾ ਸੀ। ਜਿਸ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਬਹੁਤ ਸਾਰੇ ਰੀਠੇ ਤੋੜ ਕੇ ਖਾਧੇ ਤੇ ਆਪਣੀ ਭੁੱਖ ਮਿਟਾ ਲਈ। ਭਾਈ ਮਰਦਾਨਾ ਜੀ ਦੀ ਭੁੱਖ ਮਿਟਣ ਤੋਂ ਬਾਅਦ ਗੁਰੂ ਜੀ ਅੱਗੇ ਵੱਲ ਨੂੰ ਚੱਲ ਪਏ ਤੇ ਜੰਗਲ ਵਿੱਚ ਅੱਗੇ ਅੱਗੇ ਵਧਦੇ ਰਹੇ। ਤੇ ਜਦੋਂ ਦੁਪਹਿਰ ਹੋ ਗਈ ਤਾਂ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੇਰੇ ਕੋਲੋਂ ਹੋਰ ਅੱਗੇ ਨਹੀਂ ਚੱਲਿਆ ਜਾ ਰਿਹਾ, ਕਿਉਂਕਿ ਮੈਂ ਚੱਲ ਚੱਲ ਕੇ ਬਹੁਤ ਥੱਕ ਚੁੱਕਿਆ ਹਾਂ। ਹੁਣ ਅੱਗੇ ਵਾਲਾ ਰਸਤਾ ਵੀ ਖਰਾਬ ਹੈ ਤੇ ਤੁਸੀਂ ਮੈਨੂੰ ਆਗਿਆ ਦੇ ਦੇਵੋ ਤੇ ਮੈਂ ਹੁਣ ਇੱਥੋਂ ਵਾਪਸ ਮੁੜਨਾ ਚਾਹੁੰਦਾ ਹਾਂ। ਭਾਈ ਮਰਦਾਨੇ ਦੀ ਇਸ ਗੱਲ ਉੱਤੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਅੱਧੇ ਰਾਹ ਵਿੱਚ ਸਾਡਾ ਸਾਥ ਨਾ ਛੱਡ, ਬਸ ਤੂੰ ਵਾਹਿਗੁਰੂ ਦਾ ਨਾਮ ਜਪਦੇ ਜਪਦੇ ਅੱਗੇ ਵੱਲ ਵਧੀ ਚੱਲ।
ਪਰ ਭਾਈ ਮਰਦਾਨੇ ਨੇ ਗੁਰੂ ਜੀ ਦੀ ਗੱਲ ਨਹੀਂ ਮੰਨੀ ਤੇ ਉੱਥੋਂ ਇਕੱਲੇ ਹੀ ਵਾਪਸ ਨੂੰ ਤੁਰ ਪਏ। ਭਾਈ ਮਰਦਾਨਾ ਜੀ ਉਸ ਇਲਾਕੇ ਦੇ ਬਾਰੇ ਵਿੱਚ ਕੁਝ ਵੀ ਨਹੀਂ ਜਾਣਦੇ ਸੀ ਤੇ ਜਦੋਂ ਉਹ ਕੁਝ ਕੁ ਮੀਲ ਦੀ ਦੂਰੀ ਤੇ ਆ ਗਏ ਤਾਂ ਰਸਤੇ ਵਿੱਚ ਉਹਨਾਂ ਨੂੰ ਇੱਕ ਰਾਖਸ਼ ਨੇ ਫੜ ਲਿਆ। ਜਿਹੜੇ ਰਾਖਸ਼ ਨੇ ਭਾਈ ਮਰਦਾਨੇ ਨੂੰ ਕੈਦ ਕੀਤਾ ਸੀ, ਉਸ ਰਾਖਸ਼ ਦਾ ਨਾਮ ਸੀ ਕੌਡਾ ਰਾਖਸ਼ ਅਤੇ ਜੋ ਵੀ ਇਨਸਾਨ ਉਸਦੇ ਹੱਥ ਵਿੱਚ ਆ ਜਾਂਦਾ, ਉਹ ਉਸਨੂੰ ਤੇਲ ਦੇ ਕੜਾਹੇ ਵਿੱਚ ਤਲ ਕੇ ਖਾ ਜਾਂਦਾ ਸੀ। ਕੌਡੇ ਰਾਖਸ਼ ਨੇ ਜਦੋਂ ਭਾਈ ਮਰਦਾਨੇ ਨੂੰ ਫੜ ਲਿਆ ਤਾਂ ਡਰੇ ਹੋਏ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ। ਪਰ ਜਾਣੀ ਜਾਣ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲਾਂ ਹੀ ਇਸ ਘਟਨਾ ਬਾਰੇ ਜਾਣਦੇ ਸਨ ਤੇ ਜਦੋਂ ਕੌਡਾ ਰਾਖਸ਼ ਭਾਈ ਮਰਦਾਨਾ ਜੀ ਨੂੰ ਗਰਮ ਤੇਲ ਵਿੱਚ ਤਲ ਕੇ ਖਾਣ ਲੱਗਾ ਤੇ ਜਿਵੇਂ ਹੀ ਭਾਈ ਮਰਦਾਨੇ ਜੀ ਦਾ ਸਰੀਰ ਤੇਲ ਨੂੰ ਛੂਹਿਆ ਤਾਂ ਤੇਲ ਗੁਰੂ ਜੀ ਦੀ ਕਿਰਪਾ ਦੇ ਨਾਲ ਉਸੇ ਵੇਲੇ ਠੰਡਾ ਹੋ ਗਿਆ ਤੇ ਅੱਗ ਆਪਣੇ ਆਪ ਬੁਝ ਗਈ। ਇਹ ਸਭ ਕੁਝ ਦੇਖ ਕੇ ਕੌਡਾ ਰਾਖਸ਼ ਬਹੁਤ ਹੈਰਾਨ ਹੋ ਗਿਆ ਤੇ ਜਦੋਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਪਿੱਛੇ ਸ੍ਰੀ ਗੁਰੂ ਨਾਨਕ ਦੇਵ ਜੀ ਖੜੇ ਸਨ, ਜਿਨ੍ਹਾਂ ਨੂੰ ਦੇਖ ਕੇ ਕੌਡਾ ਰਾਖਸ਼ ਹੈਰਾਨ ਹੋ ਕੇ ਪੁੱਛਣ ਲੱਗਾ ਕਿ ਤੁਸੀਂ ਕੌਣ ਹੋ, ਜਿਨ੍ਹਾਂ ਦੇ ਆਉਣ ਨਾਲ ਮੇਰੀ ਅੱਗ ਬੁਝ ਗਈ ਤੇ ਮੇਰਾ ਉਬਲਦਾ ਹੋਇਆ ਤੇਲ ਬਰਫ਼ ਵਾਂਗ ਠੰਡਾ ਪੈ ਗਿਆ। ਤਾਂ ਗੁਰੂ ਜੀ ਕੌਡੇ ਰਾਖਸ਼ ਨੂੰ ਕਹਿਣ ਲੱਗੇ ਕਿ ਕੌਡਿਆ, ਤੈਨੂੰ ਪਰਮਾਤਮਾ ਨੇ ਇਸ ਧਰਤੀ ਉੱਤੇ ਇਨਸਾਨਾਂ ਨੂੰ ਤਲ ਕੇ ਖਾਣ ਲਈ ਨਹੀਂ ਭੇਜਿਆ। ਤਾਂ ਗੁਰੂ ਜੀ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਕੌਡਾ ਰਾਖਸ਼ ਹੋਰ ਵੀ ਹੈਰਾਨ ਹੋ ਗਿਆ ਕਿ ਇਹਨਾਂ ਨੂੰ ਮੇਰਾ ਨਾਮ ਕਿਸ ਤਰ੍ਹਾਂ ਪਤਾ ਹੈ, ਇਹ ਕੋਈ ਜ਼ਰੂਰ ਪਹੁੰਚੇ ਹੋਏ ਸੰਤ ਹਨ। ਕੌਡਾ ਰਾਖਸ਼ ਉਸੇ ਵੇਲੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਗੁਰੂ ਜੀ ਨੂੰ ਆਪਣੇ ਬਾਰੇ ਸਭ ਕੁਝ ਦੱਸਣ ਲੱਗਾ।
ਕਿ ਗੁਰੂ ਜੀ, ਦਰਅਸਲ ਮੈਂ ਪਿੱਛੇ ਤੋਂ ਭੀਲ ਜਾਤੀ ਨਾਲ ਸੰਬੰਧ ਰੱਖਦਾ ਸੀ ਤੇ ਆਰੀਅਨ ਜਾਤੀ ਦੇ ਲੋਕਾਂ ਨੇ ਮੈਨੂੰ ਨੀਵੀਂ ਜਾਤੀ ਦਾ ਕਹਿ ਕਹਿ ਕੇ ਮੈਦਾਨੀ ਇਲਾਕਿਆਂ ਵਿੱਚੋਂ ਧੱਕੇ ਮਾਰ ਕੇ ਜੰਗਲ ਵਿੱਚ ਕੱਢ ਦਿੱਤਾ ਸੀ। ਤੇ ਉਸ ਤੋਂ ਬਾਅਦ ਜਦੋਂ ਮੈਨੂੰ ਕੋਈ ਵੀ ਮੈਦਾਨੀ ਇਲਾਕੇ ਦਾ ਇਨਸਾਨ ਦਿਖਾਈ ਦਿੰਦਾ ਹੈ ਤੇ ਮੈਂ ਉਸ ਨੂੰ ਤੇਲ ਵਿੱਚ ਤਲ ਕੇ ਖਾ ਜਾਂਦਾ ਹਾਂ, ਕਿਉਂਕਿ ਮੈਦਾਨੀ ਇਲਾਕਿਆਂ ਦੇ ਇਨਸਾਨਾਂ ਲਈ ਮੇਰੇ ਦਿਲ ਵਿੱਚ ਬਹੁਤ ਨਫ਼ਰਤ ਅਤੇ ਕ੍ਰੋਧ ਭਰੀ ਹੋਈ ਸੀ। ਪਰ ਤੁਹਾਡੇ ਦਰਸ਼ਨ ਕਰਕੇ ਮੇਰੇ ਅੰਦਰਲਾ ਮਰ ਚੁੱਕਿਆ ਮਨੁੱਖ ਫਿਰ ਤੋਂ ਜਿਉਂਦਾ ਹੋ ਗਿਆ ਹੈ। ਮੈਂ ਆਪਣੇ ਜੀਵਨ ਕਾਲ ਵਿੱਚ ਬਹੁਤ ਪਾਪ ਕੀਤੇ ਹਨ, ਕਿਰਪਾ ਕਰਕੇ ਤੁਸੀਂ ਮੈਨੂੰ ਬਖਸ਼ ਦੇਵੋ। ਤਾਂ ਗੁਰੂ ਨਾਨਕ ਦੇਵ ਜੀ ਕੌਡੇ ਰਾਖਸ਼ ਨੂੰ ਕਹਿਣ ਲੱਗੇ ਕਿ ਕੌਡਿਆ, ਅਸੀਂ ਹਜ਼ਾਰਾਂ ਮੀਲਾਂ ਤੋਂ ਚੱਲ ਕੇ ਇਸ ਜੰਗਲ ਵਿੱਚ ਤੇਰਾ ਉਧਾਰ ਕਰਨ ਵਾਸਤੇ ਹੀ ਆਏ ਹਾਂ, ਕਿਉਂਕਿ ਅਸੀਂ ਜਾਣਦੇ ਹਾਂ ਕਿ ਕੁਝ ਮੂਰਖ ਲੋਕਾਂ ਦੀ ਗਲਤ ਧਾਰਨਾ ਕਰਕੇ ਤੂੰ ਗਲਤ ਰਸਤੇ ਉੱਤੇ ਚੱਲ ਪਿਆ ਹੈ, ਪਰ ਤੈਨੂੰ ਹੁਣ ਉਸ ਅਕਾਲ ਪੁਰਖ ਵਾਹਿਗੁਰੂ ਨੇ ਸੁਧਰਨ ਦਾ ਮੌਕਾ ਦਿੱਤਾ ਹੈ ਤੇ ਤੂੰ ਇਸ ਮੌਕੇ ਨੂੰ ਗਵਾ ਨਾ। ਤਾਂ ਕੌਡਾ ਰਾਖਸ਼ ਗੁਰੂ ਜੀ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਮੈਂ ਤਾਂ ਤੁਹਾਡੇ ਦਰਸ਼ਨ ਕਰਕੇ ਹੀ ਨਿਹਾਲ ਹੋ ਚੁੱਕਿਆ ਹਾਂ ਤੇ ਮੈਂ ਤੁਹਾਨੂੰ ਬਚਨ ਦਿੰਦਾ ਹਾਂ ਕਿ ਮੈਂ ਸਾਰੇ ਬੁਰੇ ਕੰਮ ਛੱਡ ਕੇ ਮਨੁੱਖਤਾ ਦੇ ਨਾਲ ਪਿਆਰ ਕਰਾਂਗਾ ਤੇ ਹਮੇਸ਼ਾ ਪ੍ਰਭੂ ਦੀ ਭਗਤੀ ਦੇ ਮਾਰਗ ਉੱਤੇ ਹੀ ਚੱਲਾਂਗਾ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ sakhi video ਪਸੰਦ ਆਈ ਹੈ ਜੀ, ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਸੰਗਤ ਜੀ, ਕਮੈਂਟ ਬਾਕਸ ਵਿੱਚ ਸਤਿਨਾਮ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਜੀ।